ਟੀਮ ਅੱਜ ਤਰਨਤਾਰਨ ਪਹੁੰਚੇ, ਜਿੱਥੇ ਸਾਡੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈੱਡਕੁਆਟਰ ਹੈ, ਜਿੱਥੇ ਅੱਜ ਹਰ ਤਰ੍ਹਾਂ ਦੀ ਪਲੈਨਿੰਗ ਹੋ ਰਹੀ ਹੈ ਔਰ ਇੱਥੇ ਸਾਡੇ ਬਹੁਤ ਸੀਨੀਅਰ ਆਗੂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਥੰਮ੍ਹ ਨੇ, ਸਾਡੇ ਨਾਲ ਚੀਮਾ ਸਾਹਿਬ ਜੁੜ ਚੁੱਕੇ। ਆਪਾਂ ਗੱਲ ਕਰਦੇ ਹਾਂ ਕਿ ਆਪਾਂ ਪਾਰਟੀ ਦਾ ਇਹ ਕਿਹੜੀ ਪੋਜੀਸ਼ਨ, ਕਿੱਥੇ ਜਾ ਰਹੇ ਵੀ ਆਪਣਾ ਜੀ।
ਉਹ ਬੜੀ ਮਾਲਕ ਦੀ ਕਿਰਪਾ ਹੈ ਔਰ ਸੰਗਤ ਦਾ ਬਹੁਤ ਵੱਡਾ ਸਹਿਯੋਗ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਵੀ ਪ੍ਰੋਗਰਾਮ ਹਰ ਰੋਜ਼ ਲਗਾਤਾਰ ਸੱਤ ਅੱਠ ਪ੍ਰੋਗਰਾਮ ਚੱਲ ਰਹੇ। ਬੀਬਾ ਹਰਸਿਮਰਤ ਕੌਰ ਬਾਦਲ ਦੇ ਵੀ ਚਾਰ ਦਿਨ ਲਗਾਤਾਰ ਪ੍ਰੋਗਰਾਮ ਚੱਲੇ ਆ ਔਰ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਦਿਨ ਰਾਤ ਲੋਕਾਂ ਦੇ ਵਿੱਚ ਸੰਪਰਕ ਸਾਧਨ ਦੇ ਵਿੱਚ ਲੱਗੀ ਹੋਈ। ਲੋਕੀ ਪੰਜ ਸਾਲ ਦੇ ਕਾਂਗਰਸ ਦੇ ਰਾਜ ਤੋਂ ਵੀ ਦੁਖੀ ਹੈ ਤੇ ਝਾੜੂ ਵਾਲਿਆਂ ਦਾ ਆ ਜਿਹੜਾ ਪੰਜ ਸਾਲ ਦਾ ਸਮਾਂ ਜਿਹਦੇ 'ਚ ਉਹਨਾਂ ਨੇ ਪੰਜਾਬ ਨੂੰ ਬਰਬਾਦ ਕਰਕੇ ਰੱਖ, ਇਹਦੇ ਤੋਂ ਵੀ ਦੁਖੀ। ਔਰ ਹੁਣ ਲੋਕੀ ਦੁਬਾਰਾ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪੁਰਾਣੇ ਚੰਗੇ ਕੰਮ ਕੀਤੇ ਆ, ਅੱਜ ਪਿੰਡ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਚਾਹੇ ਕੋਈ ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਮੁਸਲਮਾਨ ਹੈ, ਸਾਰੇ ਰਲ ਕੇ ਜਿਹੜੇ ਹੈਗੇ ਆ ਉਹ ਫਿਰ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਕਰਕੇ ਦਿਨ ਥੋੜ੍ਹੇ ਰਹਿ ਗਏ ਆ, ਬੜਾ ਚੜ੍ਹਦੀ ਕਲਾ ਵਾਲਾ ਮਾਹੌਲ ਆ ਔਰ ਨਤੀਜੇ ਤੁਹਾਨੂੰ ਦੱਸਣਗੇ ਕਿ ਲੋਕੀ ਆਮ ਆਦਮੀ ਪਾਰਟੀ ਵੀ ਤੇ ਕਾਂਗਰਸ ਵੀ ਦੋਵਾਂ ਨੂੰ ਕਿਵੇਂ ਸਬਕ ਸਿਖਾਉਣ।
ਚੀਮਾ ਸਾਹਿਬ, ਇੱਕ ਪਿਛਲੀ ਦਰਿਆ ਹੋਇਆ ਤੇ ਸਾਡੇ ਕੈਂਡੀਡੇਟ ਤੇ ਇਹਨਾਂ ਨੇ ਜਿਹੜਾ ਦੂਜਾ ਬਲਾਕ 'ਚ ਆ ਕੇ ਪਰਚਾ ਦਰਜ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਇਲੈਕਸ਼ਨ ਕਮਿਸ਼ਨ ਦਾ ਮੈਂ ਧੰਨਵਾਦ ਕਰਦਾ ਕਿ ਦੋ ਡੀਐਸਪੀ, ਇੱਕ ਐਸਐਚਓ ਝਬਾਲ, ਤਿੰਨਾਂ ਨੂੰ ਹੀ ਇੱਥੋਂ ਇਸੇ ਕਰਕੇ ਬਦਲਿਆ ਕਿ ਉਹ ਜਿਹੜਾ ਇਲੈਕਸ਼ਨ ਦੇ ਕਾਨੂੰਨ ਦੇ ਮੁਤਾਬਕ ਉਹਨਾਂ ਦਾ ਸਟੇ ਬਹੁਤ ਵੱਧ ਸੀ ਤੇ ਹਰਮੀਤ ਸੰਧੂ ਦੇ ਨਾਲ ਨੇੜਤਾ ਕਰਕੇ ਉਹਨਾਂ ਨੂੰ ਜਾਣਬੁੱਝ ਕੇ ਇੱਥੇ ਲਾਇਆ ਗਿਆ।
ਹਾਂਜੀ,
ਉਹਦੀ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਸੀ ਤੇ ਉਹ ਉਹਨਾਂ ਨੂੰ ਹਲਕੇ ਦੇ ਵਿੱਚੋਂ ਟ੍ਰਾਂਸਫਰ ਕਰਕੇ ਬਾਹਰ ਭੇਜ। ਇਹਦੇ ਵਾਸਤੇ ਅਸੀਂ ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਕਰਦੇ। ਅੱਗੇ ਤੋਂ ਵੀ ਜੇ ਕੋਈ ਅਫਸਰ ਜਿਹੜਾ ਆਪਣਾ ਕਾਨੂੰਨ ਨੂੰ ਹੱਥਾਂ 'ਚ ਲੈਣ ਦੀ ਕੋਸ਼ਿਸ਼ ਕਰੇਗਾ, ਰਾਜਨੀਤੀ ਕਰਨ ਦੀ ਕੋਸ਼ਿਸ਼ ਕਰੇਗਾ, ਤੇ ਫਿਰ ਸਾਡੇ ਕੋਲ ਇਲੈਕਸ਼ਨ ਕਮਿਸ਼ਨ ਬੈਠਾ। ਇਸ ਕਰਕੇ ਹੁਣ ਧੱਕੇਸ਼ਾਹੀ ਨਹੀਂ ਚੱਲਣੀ, ਇਹ ਦਿਨ ਲੰਘ ਗਏ ਜਿਹੜੇ ਧੱਕੇਸ਼ਾਹੀ ਦੇ ਆ। ਹੁਣ ਐਤਕੀ ਫ੍ਰੀ ਐਂਡ ਫੇਅਰ ਜੇ ਇਲੈਕਸ਼ਨ ਹੁੰਦੀ ਹੈ, ਜਿਹਦੀ ਅਸੀਂ ਆਸ ਕਰਦੇ ਹਾਂ ਕਿ ਕਮਿਸ਼ਨ ਸਖਤੀ ਨਾਲ ਕਰਾਏਗਾ, ਤੇ ਕੋਈ ਵੀ ਤਾਕਤ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਤਣੋਂ ਰੋਕ।
ਸਰ ਜੀ, ਜਿਹੜੀ ਇਹ ਪਾਲਿਸੀ ਲੈ ਕੇ ਆਏ ਸੀ ਆਮ ਪਾਰਟੀ 'ਤੇ ਅਸੀਂ ਬਦਲਾਅ ਕਰਾਂਗੇ, ਇਹਨਾਂ ਦੀ ਪਾਲਿਸੀ ਤੇ ਅੱਜ ਤੱਕ ਕਿਹੜੀ ਲਾਗੂ ਹੋਈ ਇਹਦੇ ਬਾਰੇ?
ਸਵਾਏ ਕਰਪਸ਼ਨ ਤੋਂ ਤੇ ਕੇਜਰੀਵਾਲ ਤੋਂ ਲੈ ਕੇ ਸਾਰੇ ਲੀਡਰ ਭ੍ਰਿਸ਼ਟਾਚਾਰ ਦੇ ਅੰਦਰ ਜੇਲ੍ਹ 'ਚ ਚਲੇ ਗਏ ਤੇ ਇੱਕ ਵੀ ਕੰਮ ਪੰਜਾਬ ਦੇ ਲੋਕਾਂ ਦਾ ਨਹੀਂ ਕੀਤਾ। ਆਟਾ ਦਾਲ ਤੱਕ ਤੇ ਸਕੀਮ ਇਹਨਾਂ ਨੇ ਲੱਖਾਂ ਲੋਕਾਂ ਦੀ ਬੰਦ ਕਰ ਦਿੱਤੀ। ਬੀਬੀਆਂ ਦਾ ਪੰਜਾਹ ਪੰਜਾਹ ਹਜ਼ਾਰ ਇੱਕ ਬੀਬੀ ਦਾ ਬਣਿਆ ਪਿਆ, ਉਹ ਹੁਣ ਸਰਕਾਰ ਦਾ ਜਾਣ ਦਾ ਟਾਈਮ ਹੋ ਗਿਆ ਤੇ ਉਹ ਪੈਸੇ ਬੀਬੀਆਂ ਦਾ ਜਿਹੜਾ ਉਸਨੇ ਅਨਾਉਂਸ ਕੀਤੇ ਸੀ ਉਹ ਪੈਸੇ ਤੋਂ ਮੁੱਕਰ ਗਏ। ਡਿਵੈਲਪਮੈਂਟ ਬੰਦ ਕਰ ਦਿੱਤੀ, ਲਾਅ ਐਂਡ ਆਰਡਰ ਪੰਜਾਬ ਦੇ ਖਤਮ ਕਰ ਦਿੱਤੇ। ਹੁਣ ਲੋਕਾਂ ਨੇ ਇਹਨਾਂ ਤੋਂ ਕੀ ਲੈਣਾ?
ਚੀਮਾ ਸਾਹਿਬ, ਇੱਕ ਜੀ ਸਾਡੇ ਸੀਐਮ ਭਗਵੰਤ ਮਾਨ ਕਿ ਕੇਜਰੀਵਾਲ ਹੈ ਜੀ ਪੰਜਾਬ ਦੇ?
ਇਹ ਹਾਲੇ ਲੋਕਾਂ ਨੂੰ ਸਮਝ ਨਹੀਂ ਲੱਗਦੀ ਪਈ।
ਬਣਾਇਆ ਤਾਂ ਇਹਨੂੰ ਸੀ ਤੇ ਖੋਹ ਕੇ ਉਹ ਲੈ ਗਏ ਚੀਫ ਮਿਨਿਸਟਰਸ਼ਿਪ, ਤੇ ਹੁਣ ਰਾਜ ਸਾਡਾ ਦਿੱਲੀ ਤੋਂ ਚੱਲਦਾ ਪਿਆ, ਹੁਕਮ ਉੱਥੋਂ ਹੁੰਦਾ ਤੇ ਥੱਲੇ ਰਬੜ ਦੀਆਂ ਮੋਹਰਾਂ ਸਾਡੇ ਇੱਥੇ ਪਿੱਛੇ।
ਤੁਸੀਂ ਦੇਖਿਆ ਜੀ, ਸਾਡੇ ਚੀਮਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਥੰਮ ਰਹਿ ਚੁੱਕੇ ਸੀ, ਅੱਜ ਉਹਨਾਂ ਨਾਲ ਆਪਣੀ ਇੰਟਰਵਿਊ 'ਚ ਪ੍ਰੈਸ ਰਿਪੋਰਟਰਾਂ ਦੇ ਗੱਲ ਕਰਦੇ, ਪ੍ਰੈਸ ਨਾਲ ਗੱਲ ਕੀਤੀ ਕਿ ਜਿਹੜੇ ਸਾਡੇ ਸੀਐਮ ਤੇ ਅਸਲੀ 'ਚ ਭਗਵੰਤ ਮਾਨ ਨੂੰ ਬਣਾਇਆ ਸੀ ਪੰਜਾਬੀ ਨੇ, ਪਰ ਇਹ ਵਾਗਡੋਰ ਜਿਹੜੀ ਆ ਉਹ ਉੱਥੇ ਦਿੱਲੀ ਵਾਲਿਆਂ ਨੂੰ ਫੜਾਈ ਗਈ ਆ, ਜਿਹੜੀ ਉਹ ਆਪਣੀ ਮਨਮਰਜ਼ੀ ਕਰ ਰਹੇ ਨੇ। ਔਰ ਜਿਹੜੀ ਉਹ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਕਰੇਗਾ ਇਲੈਕਸ਼ਨ ਦੇ ਦੌਰਾਨ ਤਾਂ ਉਹਦੇ ਜਿਹੜੀ ਆ, ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਨੇ ਅੱਗੇ ਸ਼ਿਕਾਇਤ ਤੇ ਦੋ ਡੀਐਸਪੀ ਇੱਕ ਐਸਐਚਓ ਬਦਲਿਆ, ਇਸ ਤਰ੍ਹਾਂ ਹੀ ਅਗਰ ਕੋਈ ਦਖਲਅੰਦਾਜ਼ੀ ਕਰੇਗਾ ਤਾਂ ਉਹਦੇ ਖਿਲਾਫ ਵੀ ਜਿਹੜੋ ਜੋ ਕੰਪਲੇਂਟ ਕੀਤੀ ਜਾਏ, ਜੋ ਇਲੈਕਸ਼ਨ ਕਮਿਸ਼ਨ ਉਹਨਾਂ ਤੇ ਐਕਸ਼ਨ ਲੈ ਕੇ ਉਹ ਜਿਹੜਾ ਨਿਰਪੱਖ ਜਿਹੜੀ ਆ ਇਹ ਜਿਹੜੀ ਇਲੈਕਸ਼ਨ ਕਰਾਈ ਜਾਏ। ਜਿਸ ਵਿਸ਼ੇ ਤੋਂ ਦਲਬੀਰ ਸਿੰਘ ਦੇ ਨਾਲ ਪਰਮਜੀਤ ਸਿੰਘ ਕੁਮਾਰ, ਅੰਮ੍ਰਿਤਸਰ।